ਛੋਟੇ ਕੱਦ ਵਾਲੀ ਮਸ਼ਹੂਰ ਇਨਫਲੂਐਂਸਰ, ਵਲੌਗਰ, ਇੰਸਟਾਗ੍ਰਾਮਰ Harwinder Kaur Ruby ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਪੇਸ਼ੇ ਤੋਂ ਐਡਵੋਕੇਟ ਹੈ ਤੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹਿੰਦੀ ਹੈ ਆਪਣੀਆਂ ਵੀਡੀਓਜ਼ ਤੇ ਵਲੌਗਸ ਦੇ ਕਰਕੇ। ਉੱਥੇ ਹੀ ਉਸ ਦੇ ਬਾਰੇ ਨਿਕਲ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਰੂਬੀ ਦੇ ਪਰਿਵਾਰ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਲੋਕਾਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਤੁਸੀਂ ਸਕਰੀਨ ਤੇ ਚੱਲਦੇ ਵੀ ਦੇਖ ਸਕਦੇ ਹੋ, ਕਾਫੀ ਜ਼ਿਆਦਾ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੂਬੀ ਦੀ ਸਿਹਤ ਜਿਹੜੀ ਖਰਾਬ ਹੈ, ਉਹ ਕਾਫੀ ਜ਼ਿਆਦਾ ਬਿਮਾਰ ਹੋਣ ਦੇ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉਸ ਦੀ ਸਿਹਤ ਨੂੰ ਕੀ ਹੋਇਆ ਹੈ ਜਾਂ ਕੀ ਨਹੀਂ, ਇਸ ਬਾਰੇ ਤਾਂ ਅਜੇ ਤੱਕ ਉਹਨਾਂ ਨੇ ਕੋਈ ਅਪਡੇਟ ਨਹੀਂ ਦਿੱਤੀ ਤੇ ਜਿਵੇਂ ਹੀ ਉਹ ਕੋਈ ਅਪਡੇਟ ਦੇਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਅਸੀਂ ਵੀ ਇਹ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਨੂੰ ਜਲਦ ਤੋਂ ਜਲਦ ਠੀਕ ਕਰਕੇ ਘਰ ਵਾਪਸ ਭੇਜੇ। ਤੇ ਉਸ ਦੇ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਚਿੰਤਾ ਹੈ ਤੇ ਉਸ ਦੇ ਚਾਹੁਣ ਵਾਲੇ ਵੀ ਕਾਫੀ ਜ਼ਿਆਦਾ ਕਮੈਂਟ ਜਿਹੜੇ ਰੂਬੀ ਨੂੰ ਕਰ ਰਹੇ ਹਨ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਰੂਬੀ ਦੀ ਸਿਹਤ ਸਲਾਮਤੀ ਦੀ ਅਰਦਾਸ ਜ਼ਰੂਰ ਕਰਿਓ। ਤੇ ਹੁਣ ਦੇਖੋ ਉਹਨਾਂ ਦੀ ਇਹ ਹਸਪਤਾਲ ਦੀ ਇਹ ਵੀਡੀਓ।
ਹਾਂਜੀ, ਕਿੱਥੇ ਬਿਮਾਰ ਪਏ ਆ? ਹੈਂ? ਡਰਿੱਪਾਂ ਲੱਗੀ ਜਾਂਦੀਆਂ?
ਡਰਿੱਪਾਂ ਤਾਂ ਰਾਤ ਦੀਆਂ ਸੱਤ ਅੱਠ ਲੱਗ ਗਈਆਂ।
ਆਓ ਨਾ ਯਾਰ।
ਹੱਥ ਸੁੱਜਾ ਮੇਰਾ।
ਆ ਇੱਥੇ ਨੀਲ ਪਿਆ ਨਾ।
ਹਾਂ, ਇੱਥੇ ਨੀਡਲ ਲੱਗੀ ਹੋਈ ਸੀ, ਫਿਰ ਮੈਂ ਇੱਥੇ ਆ ਦੇਖੋ।
ਬਲੱਡ ਵੀ ਜੰਮਿਆ ਪਿਆ ਆਲੇ ਦੁਆਲੇ। ਕੀ ਚੱਕਰ ਪਾ ਲਿਆ?
ਤੁਸੀਂ ਮੈਨੂੰ ਪਿਆਰ ਨਹੀਂ ਕਰਦੇ।
ਲੈ ਲਓ ਜੀ, ਆਹ ਕੀ ਕਹਿਤਾ? ਚਲੋ ਬਿਮਾਰ ਤਾਂ ਠੀਕ ਹੈ, ਆਹ ਕੀ ਹੈ?
ਤੇ ਤੁਸੀਂ ਹੁਣੇ ਖਾਣਾ।
ਆਹ ਕੀ ਹੈ? ਆਹ ਕੀ ਹੈ? ਨਾਰੀਅਲ ਦਾ ਪਾਣੀ ਉੱਥੇ ਰੱਖਿਆ ਹੈ। ਹੈਂ? ਉਹ ਕੀ ਹੈ? ਉਹਦੇ ਵਿੱਚ ਕੌਫੀ ਪਾ ਕੇ ਲਿਆਂਦੀ ਹੈ। ਮੈਂ ਕੰਮ ਦੱਸ ਕਿਹੜੇ ਛੱਡੇ ਪਏ ਆ, ਦੱਸ। ਹੁਣ ਤਾਂ ਛੱਡ ਦੋ ਕੌਫੀ।
ਕਿੱਥੇ ਪਾਈ ਕੌਫੀ?
ਉਹ ਚ।
ਬੋਤਲ? ਲਿਆਓ ਦਿਖਾਵਾਂ।
ਤੁਸੀਂ ਨਾ ਮੰਨਿਓ। ਤੁਸੀਂ ਖਾਲੀ ਹੈ ਤਾਂ ਪੀ ਲਈ ਤੁਸੀਂ।
ਡਰਾਮੇਬਾਜ਼।
ਖਾਲੀ ਆ।
ਫੜਾਓ ਮੈਨੂੰ, ਮੈਂ ਪੀ ਕੇ ਦਿਖਾਵਾਂ।
ਖਾਲੀ ਆ।
ਪਾਣੀ ਦੇ ਛਿੱਟੇ ਮਾਰ।
ਬੰਦ ਕਰਿਆ ਕਰੋ।
ਐਡਾ ਤੂੰ।
ਯਾਰ, ਡਰਿਪ ਲਵਾ ਕੇ ਵੀ ਨੀ ਚੈਨ ਹੈਗੀ ਤੁਹਾਨੂੰ, ਕੌਫੀ ਫਿਰ। ਆਹ ਕੀ ਕੰਮ, ਇਹਦਾ ਕੀ ਕੰਮ, ਮੈਨੂੰ ਇਹਦਾ ਨਹੀਂ ਸਮਝ ਲੱਗਦੀ ਹੈਗੀ। ਉਹ ਮੂੰਹ 'ਚ ਦਵਾਈਆਂ ਦਿੰਦੇ ਵੇ, ਤੁਸੀਂ ਮੂੰਹ 'ਚ ਬਬਲ ਗਮ ਪਾ ਕੇ ਬੈਠੇ। ਮੂੰਹ ਕੌੜਾ ਹੋ ਜਾਂਦਾ ਨਾ ਦਵਾਈਆਂ ਖਾ ਕੇ, ਤਾਂ ਕਰਕੇ ਇਹਨੂੰ ਥੋੜਾ।
ਤੁਸੀਂ ਕੀ ਲੈ ਕੇ ਆਏ?
ਹੈਂ? ਮੈਂ ਕੀ ਲੈ ਕੇ ਆਵਾਂ, ਦੱਸੋ ਕੀ ਲੈਣਾ?
ਬਸ।
ਡਰਿੱਪਾਂ ਲੱਗਦੀਆਂ, ਬੰਦਾ ਨਹਾ ਕਿੱਥੇ ਹੁੰਦਾ ਹੁਣ?
ਮੈਂ ਉਹਨਾਂ ਨੂੰ ਕਹਾਂ ਪਹਿਲਾਂ ਸੂਈ ਕੱਢ ਦੋ, ਮੈਂ ਨਹਾ ਲਵਾਂ।
ਇਕੱਠੇ ਹੀ ਨਹਾ ਹੋਣਾ ਇੱਕ ਵਾਰੀ ਹੁਣ।
ਚਲੋ ਬਹਾਨਾ ਮਿਲ ਗਿਆ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।